ਨੂੰ ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਪਾਲਾ ਜਲਾਲਪੁਰ ਤੇ ਮੇਰੇ ਨਾਲ Harry Goraya. Supreme Sikh Society of New Zealand ਵੱਲੋਂ ਤੀਜਾ ਵਰਲਡ ਕਬੱਡੀ ਕੱਪ 7 ਦਸੰਬਰ 2025 ਨੂੰ ਕਰਵਾਇਆ ਜਾ ਰਿਹਾ ਤੇ ਜਿੰਨੇ ਵੀ ਨਿਊਜ਼ੀਲੈਂਡ ਕਬੱਡੀ ਨੂੰ ਪਿਆਰ ਕਰਦੇ ਆ, ਸਾਰੇ ਦਰਸ਼ਕਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਲਈ ਸੱਦਾ ਪੱਤਰ ਦੇ ਰਹੇ ਆ। ਵੱਖ-ਵੱਖ ਮੁਲਕਾਂ ਦੀਆਂ 6 ਟੀਮਾਂ ਭਾਗ ਲੈ ਰਹੀਆਂ। ਇਹ ਟੂਰਨਾਮੈਂਟ ਟਾਕਾਨੇਨੀ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ ਹੋਊਗਾ ਜੀ ਤੇ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ rupinder jalal ਵੱਲੋਂ। ਸੋ ਕਬੱਡੀ ਪ੍ਰੇਮੀ ਅਤੇ ਨਿਊਜ਼ੀਲੈਂਡ ਨਿਵਾਸੀ ਨੋਟ ਕਰਿਓ ਜੀ, 7 ਦਸੰਬਰ ਨੂੰ ਤੀਜਾ ਵਰਲਡ ਕਬੱਡੀ ਕੱਪ ਜਿਹੜਾ ਗੁਰਦੁਆਰਾ ਕਲਗੀਧਰ ਸਾਹਿਬ ਦੀਆਂ ਗਰਾਊਂਡਾਂ ਦੇ ਵਿੱਚ ਸਪੋਰਟਸ ਕੰਪਲੈਕਸ ਦੇ ਵਿੱਚ ਕਰਵਾਇਆ ਜਾ ਰਿਹਾ, ਜਿੱਥੇ ਕਿ 6 ਮੁਲਕਾਂ ਦੀਆਂ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ, ਜਿਹਦੇ ਵਿੱਚ ਨਿਊਜ਼ੀਲੈਂਡ ਦੀ ਟੀਮ ਹੋ ਗਈ, ਆਸਟ੍ਰੇਲੀਆ, ਇੰਡੀਆ, ਪਾਕਿਸਤਾਨ, USA ਅਤੇ ਕੈਨੇਡਾ। ਪਿਛਲੇ 2 ਕੱਪਾਂ ਦੀ ਤਰ੍ਹਾਂ ਤੁਸੀਂ ਤੀਸਰੇ ਕਬੱਡੀ ਕੱਪ ਨੂੰ ਵੀ ਜਿਹੜਾ ਭਰਪੂਰ ਹੰਗਾਰਾ ਦੇ ਕੇ ਬੜੀ ਚੜ੍ਹਦੀ ਕਲਾ ਦੇ ਨਾਲ ਕਾਮਯਾਬ ਕਰਨਾ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ, 7 ਦਸੰਬਰ ਨੂੰ ਸੁਪਰੀਮ ਸਿੱਖ ਸੁਸਾਇਟੀ ਕਬੱਡੀ।